ਮੈਨੂੰ ਏਦਾਂ ਕੋਈ ਲੱਗ ਰਿਹਾ ਵੀ ਜਿਹੜੀ ਪਰਚੀ ਨਿਕਲੀ ਉਹ ਦੋਨੇ ਬੀਬੀਆਂ ਗਲ ਪਾਤੀਆਂ ਤੁਹਾਡੇ, ਕਿਉਂਕਿ ਸਸ ਕਿਉਂਕਿ ਸਸਪੈਂਸ ਤਾਂ ਤੁਸੀਂ ਰੱਖ ਲਿਆ।
ਤੁਹਾਨੂੰ
ਦੇਖੋ ਹੁਣ ਮਾਹੀ ਵੀ ਬੜੀ ਖੁਸ਼ ਹੈ, ਉਧਰੋਂ ਪ੍ਰਾਂਜਲ ਵੀ ਬੜੀ ਖੁਸ਼ ਹੈ, ਠੀਕ ਹੈ ਨਾ? ਔਰ ਜਿਸ ਤਰੀਕੇ ਦੀ ਰੋਜ਼ ਰੋਜ਼ੀ ਦੇ ਗੁਲਾਬ ਦੀ ਕੰਟੀਨਿਊਟੀ ਹੈ, ਮੈਨੂੰ ਲੱਗਦਾ ਨਹੀਂ ਇਹ ਬ੍ਰੇਕ ਹੋਣ ਵਾਲੀ ਹੈ। ਔਰ ਸਮਾਂ ਔਖਾ ਵੀ ਆਉਣਾ ਹੈ ਜਦੋਂ ਦੋ ਘਰ ਵਾਲੀਆਂ ਗਲ ਪੈਂਦੀਆਂ ਨੇ।
ਦੇਖੋ ਜੀ, ਮੈਂ ਤੁਹਾਡੇ ਸਵਾਲ ਦਾ ਜੇ ਦੋ ਪਰਸੈਂਟ ਵੀ ਜਵਾਬ ਦਿੱਤਾ ਨਾ ਤੇ ਕੁਛ ਨਾ ਕੁਛ ਜ਼ਰੂਰ ਰਿਵੀਲ ਹੋਏਗਾ। ਸੋ ਮੈਂ ਇਹੀ ਚਾਹੁੰਦਾ ਕਿ, ਪਰ ਮੈਂ ਖੁਸ਼ ਹਾਂ ਕਿ ਤੁਹਾਨੂੰ ਇਹ ਕੁਐਸਚਨ ਤੁਹਾਡੇ ਮਾਈਂਡ 'ਚ ਆ ਰਿਹਾ ਸਾਰਿਆਂ ਦੇ ਟ੍ਰੇਲਰ ਦੇਖ ਕੇ, ਪਰ ਇਹਦਾ ਸੋਲਿਊਸ਼ਨ ਤੁਹਾਨੂੰ ਚੌਵੀ ਮਈ ਨੂੰ ਹੀ ਮਿਲਣਾ।
ਜੀ, thank you. ਹਾਂਜੀ, ਮਾਈਕ ਤੇ।
gurnam ਭਾਜੀ, ਵੈਸੇ ਤੁਸੀਂ ਆਈਡੀਆ ਦੇ ਦਿੱਤਾ, ਸਾਡੇ ਵੀ ਕਈ ਯਾਰ ਦੋਸਤ ਹੈਗੇ, ਉਹਨਾਂ ਦਾ ਵਿਆਹ ਹਜੇ ਨਹੀਂ ਹੋ ਰਿਹਾ, ਉਹ ਵੀ ਲਿਸਟ ਬਣਾਉਣੀ ਸ਼ੁਰੂ ਕਰ ਦੇਣ ਹੁਣ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਅਸੀਂ ਸਾਰਿਆਂ ਨੂੰ ਆਈਡੀਆ ਦੇ ਰਹੇ ਹਾਂ ਕਿ ਤੁਸੀਂ ਪਹਿਲਾਂ ਟਾਰਗੇਟ ਸੈੱਟ ਕਰੋ।
ਤੇ ਮਨਵੀਰ ਭਾਜੀ, ਜਦੋਂ ਆਪਾਂ ਨਾ ਮਲਟੀ ਸਟਾਰ ਫਿਲਮ ਬਣਾਉਂਦੇ ਆ ਨਾ, ਮੈਨੂੰ ਲੱਗਦਾ ਸਭ ਤੋਂ ਵੱਡੀ ਚੀਜ਼ ਦਿਮਾਗ 'ਚ ਇਹੀ ਹੁੰਦੀ ਹੈ ਵੀ ਸਕਰੀਨ ਟਾਈਮਿੰਗ ਸਾਰਿਆਂ ਨੂੰ ਪ੍ਰੋਪਰ। ਪ੍ਰਾਂਜਲ ਮੈਮ, gurnam ਭਾਜੀ ਤੇ ਮਾਹੀ ਸ਼ਰਮਾ।
ਨਹੀਂ ਵੀਰੇ, ਸਕਰੀਨ ਟਾਈਮ ਦੀ ਗੱਲ ਨਹੀਂ ਹੁੰਦੀ ਮੈਨੂੰ ਲੱਗਦਾ, ਉਹ ਤਾਂ ਟੋਟਲੀ ਸਟੋਰੀ ਰਿਲੇਟਡ ਹੁੰਦਾ ਵੀ ਆਪਣੀ ਸਕ੍ਰਿਪਟ ਕਿੱਦਾਂ ਦੀ ਹੈ। ਉਹ ਤਾਂ ਸਕ੍ਰਿਪਟ ਡਿਸਾਈਡ ਕਰ ਲੂਗੀ ਕਿਹਨੂੰ ਕਿੰਨਾ ਸਕਰੀਨ ਟਾਈਮ ਮਿਲਣਾ। ਉਹ ਆਪਾਂ ਜੇ ਐਕਟਰਸ ਦੇ ਹਿਸਾਬ ਨਾਲ ਕਰਾਂਗੇ ਤਾਂ ਫਿਰ ਤਾਂ ਗੱਲ ਖਤਮ ਹੋ ਜਾਊ। ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਇੱਦਾਂ ਹੁੰਦਾ ਜੀ।
ਜੀ ਮਾਹੀ।
ਸੋ gurnam ਜੀ, ਜਿੱਦਾਂ ਨਾ ਅਹ, ਤੁਹਾਡੀ ਜਿਹੜੀ ਰੋਮਾਂਟਿਕ ਫਿਲਮ ਆਪਾਂ ਵੇਖਦੇ ਆ ਨਾ, ਅਖੀਰ ਤੇ ਸਾਨੂੰ ਰਵਾ ਜਾਂਦੇ ਹੋ, ਇਸ ਵਾਰ ਤਾਂ ਨਹੀਂ ਕੁਝ ਏਦਾਂ ਦਾ ਹੋਏਗਾ, ਹੈਪੀ ਐਂਡਿੰਗ ਹੋਏਗੀ?
ਮੈਨੂੰ ਇਦਾਂ ਲੱਗਦਾ ਵੀ ਟ੍ਰੇਲਰ ਲਾਂਚ ਦੇ ਨਾਲ ਨਾਲ ਅੱਜ ਕਲਾਈਮੈਕਸ ਲਾਂਚ ਨਾ ਹੋ ਜਾਵੇ।
ਮੈਂ ਇੱਕ ਚੀਜ਼ ਦਾ ਪ੍ਰੋਮਿਸ ਕਰਦਾ ਕਿ ਅਖੀਰਲੇ ਵੀਹ ਮਿੰਟ ਤੁਸੀਂ ਉੱਠ ਨਹੀਂ ਸਕਦੇ। ਮਤਲਬ ਵੈਸੇ ਤਾਂ ਆਫ ਕੋਰਸ ਸਾਰੀ ਫਿਲਮ ਹੀ ਬਹੁਤ ਐਂਟਰਟੇਨਿੰਗ ਹੈ, ਪਰ ਜਦੋਂ ਜਿਵੇਂ ਜਿਵੇਂ ਫਿਲਮ ਸੈਕਿੰਡ ਹਾਫ 'ਚ ਕਲਾਈਮੈਕਸ ਦੀ ਮਤਲਬ ਸਟੇਸ਼ਨ ਵੱਲ ਤੁਰੂਗੀ ਤਾਂ ਤੁਸੀਂ ਤੁਹਾਨੂੰ ਲੱਗੂਗਾ ਯਾਰ ਮੈਂ ਅੱਖ ਵੀ ਨਾ ਹੀ ਝਪਕਾਂ। ਇਹ ਮੇਰਾ ਪ੍ਰੋਮਿਸ ਹੈ ਤੁਹਾਡੇ ਨਾਲ।
ਸੋ ਮਾਹੀ ਜੀ, ਤੁਹਾਡਾ ਜਿਹੜਾ ਸ਼ਾਇਰਾਨਾ ਅੰਦਾਜ਼ ਆ, ਇਹ ਮੈਨੂੰ ਲੱਗਦਾ ਤੁਹਾਨੂੰ ਇੱਕ ਟੈਗ ਮਿਲ ਗਿਆ ਹੁਣ ਤੇ ਨਾਲ ਨਾਲ ਚੱਲਣਾ ਗਾ ਕਿ ਤੁ-
ਜੀ ਮਾਹੀ।
ਬਿਲਕੁਲ।
ਤੁ- ਤੁਸੀਂ ਖੁਦ ਕਿਹਾ ਸੀ ਯਾਰ ਮੇਰਾ ਇਹ ਅੰਦਾਜ਼ ਜ਼ਰੂਰ ਰੱਖਣਾ।
ਨਹੀਂ ਨਹੀਂ, ਇਹਨਾਂ ਨੇ ਮੇਰੀ ਸ਼ਾਇਰੀਆਂ ਚੋਰੀ ਚੋਰੀ ਕੀਤੀਆਂ। ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸ਼ਾਇਰੀ ਵਿੱਚ ਬੋਲਦੇ ਹੈ, ਤੇ ਵਧੀਆ ਗੱਲ ਹੈ ਨਾ, ਜੋ ਚੀਜ਼ ਮੈਨੂੰ ਸੂਟ ਕਰਦੀ ਹੈ ਉਹੀ ਚੀਜ਼ ਮੈਨੂੰ ਫਿਲਮ 'ਚ ਕਰਨ ਨੂੰ ਮੌਕਾ ਮਿਲਿਆ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ, ਹੈ ਨਾ?
ਜੀ ਮਾਹੀ, ਫਿਲਮ ਦੇ ਵਿੱਚ ਪੈਗ ਵੀ ਚੱਲਿਆ ਤੇ ਮੁਰਗਾ ਵੀ ਚੱਲਿਆ,
ਹਾਂਜੀ। ਇਹੀ ਗੱਲ ਮੈਨੂੰ ਸ- ਮੈਂ ਸੋਚ ਹੀ ਰਹੀ ਸੀ ਕਿ ਇਹ ਮੈਨੂੰ।
ਠੀਕ ਹੈ? ਪਿੰਡ ਪਿੰਡ ਦੇ ਵਿੱਚ ਨਾ ਜੇ ਬੰਦਾ ਜਿੰਨੀ ਮਰਜ਼ੀ ਲਾਉਂਦਾ ਵੀ ਜੇ ਕਿਤੇ ਬੀਬੀ ਪੈਗ ਲਾਉਣ ਬਹਿ ਜੇ ਤਾਂ ਫਿਰ ਭੜਥੂ ਪੈ ਜਾਂਦਾ।
ਤੁਸੀਂ ਸੋਚ ਨਹੀਂ ਸਕਦੇ ਕੀ ਕੀ ਚੱਲਿਆ ਉੱਥੇ। ਇਹ ਤੁਸੀਂ ਚੌਵੀ ਮਈ ਨੂੰ ਦੇਖਿਓ, ਤੁਹਾਨੂੰ ਪੂਰਾ ਸਵਾਦ ਆਊਗਾ। ਪੈਗ ਪੁੱਗ ਤਾਂ ਤੁਹਾਨੂੰ ਪਤਾ ਇਹ ਤਾਂ ਐਕਟਿੰਗ ਹੁੰਦੀ ਹੈ, ਠੀਕ ਹੈ, ਠੀਕ ਹੈ। ਉਹ ਸਿਰਫ ਕੋਕਾ ਕੋਲਾ ਸੀਗੀ।
ਇਹ ਕਲੈਰੀਫਿਕੇਸ਼ਨ ਹੈ ਮਾਹੀ, ਇਹ ਕਲੈਰੀਫਿਕੇਸ਼ਨ ਦਿੱਤੀ।
ਨੋ ਕਲੈਰੀਫਿਕੇਸ਼ਨ ਨਹੀਂ ਹੈ, ਉੱਦਾਂ ਦੱਸਿਆ ਮੈਂ ਵੀ ਸੀਨ 'ਚ ਪੈਗ ਲਾ ਕੇ ਮੈਂ ਉੱਥੇ ਪਾਗਲ ਹੋਣਾ ਸੀ, ਡਾਇਰੈਕਟਰ ਸਾਹਿਬ ਨੂੰ ਗਾਲਾਂ ਕੱਢ ਰਹੀਆਂ ਸੀ ਵੀ ਸ਼ੂਟ ਕਰ ਲਓ।
ਕਿਤੇ ਕੁਲਵੰਤ ਭਾਈ ਨੇ ਬ੍ਰਾਂਡ ਨਹੀਂ ਪੁੱਛ ਲਿਆ ਕਿਹੜਾ।
ਸਹੀ ਗੱਲ ਹੈ। ਪੈਗ ਵਾਲਾ ਕੰਮ ਤਾਂ ਔਖਾ ਹੋ ਗਿਆ।
ਨਹੀਂ ਨਹੀਂ, ਰੀਅਲੀ ਐਪਰੀਸ਼ੀਏਟ, ਬਹੁਤ ਮਿਹਨਤ ਕੀਤੀ ਹੈ ਤੁਸੀਂ ਸਾਰਿਆਂ ਨੇ।
ਕੋਈ ਹੋਰ ਹੈ ਬਾਈ?
ਜੀ।
ਜੀ ਪ੍ਰਾਂਜਲ,
ਹਾਂਜੀ।
ਓਵਰਹਾਲ ਪੂਰੀ ਫਿਲਮ ਦੇ ਵਿੱਚ ਹੈ ਨਾ, ਜਦੋਂ ਕਿਸੇ ਨਾਲ ਪਿਆਰ ਪੈਂਦਾ, ਨੇਚਰ ਦੀ ਗੱਲ ਹੈ, ਫਿਰ ਪਹਿਲਾਂ ਵਾਲੀ ਵੀ ਖੜੀ ਹੁੰਦੀ ਹੈ ਤੇ ਦੂਜੀ ਵੀ ਆ ਜਾਂਦੀ ਹੈ ਨਾ।
ਇਹ ਭਾਜੀ ਨੇ ਸਾਰਾ ਜ਼ੋਰ ਲਾ ਦੇਣਾ ਜੇ ਇਹਨੇ ਜ਼ਰੂਰ ਚਾਹੀਦਾ।
इनको पहले जानना है मूवी में है क्या क्या। अच्छा फिर
ਨਹੀਂ ਨਹੀਂ ਨਹੀਂ, ਮੈਂ ਐਕਸਾਈਟਿਡ ਇਸ ਕਰਕੇ ਆ ਕਿਉਂਕਿ ਅੱਜ ਕੱਲ੍ਹ ਦੋ ਬੀਬੀਆਂ ਵਾਲਾ ਕਲਚਰ ਹੋ ਗਿਆ। ਇਹ ਕੋਈ ਇਹ ਅੱਜ ਕੱਲ੍ਹ ਅੱਜ ਕੱਲ੍ਹ ਸਾਡਾ ਇੱਕ ਅਹ, ਪਿੱਛੇ ਜਿਹੇ ਇੱਕ ਪੱਤਰਕਾਰ ਮਰਿਆ ਸੀ, ਪਤਾ ਉਹਦੀ ਡੈਥ ਤੋਂ ਬਾਅਦ ਲੱਗਿਆ ਵੀ ਵੀ ਦੂਜੀ ਬੀਬੀ ਰੱਖੀ ਬੈਠਾ।
ਕੁਲਵੰਤ ਭਾਜੀ ਮੇਰੇ ਦਿਮਾਗ 'ਚ ਬਹੁਤ ਹੁੰਦੇ ਨੇ।
ਸੋ ਤੇ ਸਾਡਾ ਵੀ ਸ਼ਾਇਦ ਮਰਨ ਤੋਂ ਬਾਅਦ ਹੀ ਪਤਾ ਲੱਗੂ ਵੀ ਇਹ ਵੀ ਦੋ ਰੱਖੀ ਬੈਠੇ ਸੀ। ਸੋ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਇਸ ਤਰ੍ਹਾਂ ਦੀ ਕੈਮਿਸਟਰੀ ਦਾ?
ਬਹੁਤ ਵਧੀਆ। ਫਿਰ ਲੜਾਈ ਇੱਕ ਪਾਸੇ ਨਹੀਂ, ਦੋਨੋਂ ਪਾਸੇ ਕਰਨੀ ਪੈਂਦੀ ਹੈ, ਉਹਦੀ ਘਰਵਾਲੀ ਨਾਲ ਵੀ ਤੇ ਇਹਦੇ ਨਾਲ ਵੀ।
ਜੀ ਹਾਂਜੀ,
Yes, next question.
ਆ ਮਾਈਕ ਲੈ ਲਓ।
ਐਂਡ ਓਨੈਸਟ ਰਿਵਿਊ ਹੈ ਕਿ ਟ੍ਰੇਲਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਇੱਦਾਂ ਲੱਗ ਰਿਹਾ ਕਿ ਇੱਕ ਅ, ਗੁਰਨਾਮ ਵੀਰੇ ਦੀ ਡੈਫੀਨਿਟਲੀ ਖੁਸ਼ੀ ਹੈ ਐਂਡ ਜਿਹੜੀਆਂ ਸਾਡੀ ਦੋ ਸਾਹਮਣੇ ਹੀਰੋਇਨਸ ਬੈਠੇ ਹੈ, ਉਹਨਾਂ ਦੀ ਸਪੈਸ਼ਲੀ ਬਹੁਤ ਜ਼ਿਆਦਾ ਖੁਸ਼ੀ ਹੈ। ਤੁਸੀਂ ਆਪ ਇਸ ਟਾਈਮ ਕੀ ਫੀਲ ਕਰ ਰਹੇ ਹੋ?
Thank you ਜੀ।
Because ਜਿਹੜੀ ਫੀਡਬੈਕ ਹੁੰਦੀ ਹੈ, ਪੂਰੀ ਟੀਮ ਨੂੰ ਇੰਨਾ ਕੁ ਬੂਸਟ ਅਪ ਕਰ ਦਿੰਦੀ ਹੈ ਕਿ ਜਿਹੜਾ ਆਉਣ ਵਾਲਾ ਪ੍ਰਮੋਸ਼ਨ ਟਾਈਮ ਦਾ ਪੀਰੀਅਡ ਹੁੰਦਾ ਨਾ, ਉਹ ਬੜਾ ਹੀ ਇੱਕ ਅੱਛੀ ਹੋਪ ਵਾਲਾ ਹੁੰਦਾ ਹੈ।
ਮੈਂ ਓਨੈਸਟਲੀ ਬਹੁਤ ਜ਼ਿਆਦਾ ਨਰਵਸ ਸੀ ਅਤੇ ਹੁਣ ਵੀ ਨਰਵਸ ਹੀ ਹਾਂ, ਅਤੇ ਉੱਤੋਂ ਟ੍ਰੇਲਰ ਜਦੋਂ ਸਾਡਾ ਚੱਲਿਆ ਉਹ ਥੋੜ੍ਹਾ ਜਿਹਾ ਮਿਸਹੈਪਨਿੰਗ ਨਾਲ ਹੋ ਗਿਆ ਪਹਿਲਾਂ, ਪਰ ਜਿਵੇਂ ਮਨੀਸ਼ ਭਾਜੀ ਨੇ ਕਿਹਾ ਸ਼ਗਨ ਹੀ ਹੁੰਦਾ, ਤਾਂ ਇਹਨੂੰ ਵੀ ਪੋਜ਼ੀਟਿਵ ਹੀ ਲੈ ਰਹੇ ਹਾਂ ਅਸੀਂ। ਅਤੇ ਦੂਜੀ ਚ ਚੀਜ਼ ਇਹ ਹੈ ਵੀ ਜਿਹੜਾ ਟ੍ਰੇਲਰ ਤੁਸੀਂ ਦੇਖ ਰਹੇ ਹੋ ਨਾ, ਮੈਂ ਓਨੈਸਟਲੀ ਕਹਿ ਸਕਦਾ ਇਹ ਸਿਰਫ ਦਸ ਪਰਸੈਂਟ ਹੈ ਫਿਲਮ ਦਾ। ਮਤਲਬ ਫਿਲਮ 'ਚ ਇੰਨਾ ਜ਼ਿਆਦਾ ਇੱਦੂ ਵੀ ਵੱਧ ਕੇ ਚੀਜ਼ਾਂ ਹੈ ਵੀ ਕੁਛ ਮੂੰਹ ਤੋਂ ਨਿਕਲ ਨਾ ਜਾਵੇ, ਸਾਨੂੰ ਇਹੀ ਡਰ ਲੱਗਦਾ ਵੀ ਇਹ ਸਿਰਫ ਦਸ ਪਰਸੈਂਟ ਹੈ, ਵੀ ਤੁਹਾਨੂੰ ਇਸ ਤੋਂ ਵੀ ਬਹੁਤ ਜ਼ਿਆਦਾ ਮਤਲਬ ਐਂਟਰਟੇਨ ਹੋਵੋਗੇ ਤੁਸੀਂ। ਜਿਵੇਂ ਵੀਰੇ ਨੇ ਕਿਹਾ ਐਂਡ ਵਾਲੇ ਵੀਹ ਮਿੰਟ ਤੁਸੀਂ ਇਮੋਸ਼ਨਲ ਹੋ ਜਾਓਗੇ, ਉਹ ਸਭ ਚੀਜ਼ਾਂ ਮਤਲਬ ਭਰਪੂਰ ਇੱਕ ਪੈਕੇਜ ਹੈ ਅਤੇ ਉਹ ਬਹੁਤ ਇੰਜੋਏ ਕਰਨ ਵਾਲੇ ਹੋ ਤੁਸੀਂ, ਉਸ ਚੀਜ਼ ਦੀ ਫੁੱਲ ਗਰੰਟੀ ਹੈ ਜੀ।
ਐਂਡ ਸੈਕਿੰਡ ਕੁਐਸਚਨ ਮੇਰਾ ਮਾਹੀ ਨੂੰ ਹੈ।
ਜਿਹੜੀ ਕਿ ਬੜੇ ਟਾਈਮ ਦਾ ਸਟਰਗਲ ਇੱਕ ਆਰਟਿਸਟ ਦੀ ਜ਼ਿੰਦਗੀ 'ਚ ਹੁੰਦਾ ਹੈ ਕਿ ਜਦੋਂ ਉਹ you know limelight 'ਚ ਆਏ, ਜਦੋਂ ਲੋਕੀ ਉਹਨੂੰ ਜ਼ਿਆਦਾ ਪਸੰਦ ਕਰਨ। ਮਿਹਨਤ ਉਹਦੇ ਪਿੱਛੇ ਬਹੁਤ ਸਾਲਾਂ ਦੀ ਹੁੰਦੀ ਹੈ ਡੈਫੀਨਿਟਲੀ। ਆਪਦੇ ਆਪ ਨੂੰ ਅੱਜ ਇੰਨੀ ਵੱਡੀ ਸਕਰੀਨ ਤੇ ਟ੍ਰੇਲਰ ਹਲੇ ਦੇਖਿਆ ਆ, ਤਾਂ ਮੈਂ ਉਹ ਦਿਲ ਦੀ ਫੀਲਿੰਗ ਜਾਣਨਾ ਚਾਹੁੰਦਾ ਆ, ਐਕਚੁਅਲ 'ਚ ਮਾਹੀ ਇਸ ਟਾਈਮ ਕਿਵੇਂ ਦਾ ਫੀਲ ਕਰ ਰਹੀ ਹੈ?
ਇਹ ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਬਹੁਤ ਹਰੇਕ ਆਰਟਿਸਟ ਦੀ ਇਹ ਇੱਛਾ ਹੁੰਦੀ ਹੈ ਕਿ ਉਹ ਕੰਮ ਕਰੇ ਤੇ ਇੱਕ ਦਿਨ ਇੱਦਾਂ ਦਾ ਆਵੇ ਕਿ ਪਤਾ ਲੱਗ ਜੇ ਸਾਰਿਆਂ ਨੂੰ ਕਿ ਮੈਂ ਯਾਰ ਇਸ ਚੀਜ਼ ਲਈ ਇੰਨੀ ਦੇਰ ਦਾ ਮਿਹਨਤ ਕਰ ਰਿਹਾ ਸੀ ਜਾਂ ਕਰ ਰਹੀ ਸੀ। ਅਤੇ ਮੈਂ ਬਹੁਤ ਟਾਈਮ ਤੋਂ ਕੰਮ ਕਰ ਰਹੀ ਹਾਂ। ਮਤ ਉਹ ਇੱਕ ਲਾਈਨ ਹੈ, ਕਹਿੰਦੇ ਦੋ ਚਾਰ ਦਿਨ ਰਹਿਣਾ ਚਰਚਾ 'ਚ ਸੌਖਾ, ਗੁੱਡੀ ਚਾੜ੍ਹ ਕੇ ਰੱਖਣੀ ਹਰ ਸਾਲ ਔਖੀ ਹੈ।
ਕੀ ਬਾਤ,
ਉਹ ਉਹ ਮੈਨੂੰ ਪਤਾ ਵੀ ਮੈਂ ਹਰ ਸਾਲ ਆਪਣੀ ਗੁੱਡੀ ਚਾੜ੍ਹ ਕੇ ਰੱਖੀ ਹੈ ਅਤੇ ਉਹ ਮੈਨੂੰ ਇਹ ਬਲੈਸਡ ਆ ਮੈਂ ਕਿ ਮੈਨੂੰ ਮੇਰੀ ਆਡੀਅੰਸ ਬਹੁਤ ਜ਼ਿਆਦਾ ਪਿਆਰ ਕਰਦੀ ਹੈ ਅਤੇ ਮਿਹਨਤ ਵੀ ਬਰਾਬਰ ਦੀ ਹੈ ਅਤੇ ਮਿਹਨਤ ਪਲੱਸ ਕਿਸਮਤ ਹੈ। ਕਿਸਮਤ ਵੀ ਮੇਰੀ ਚੰਗੀ ਹੈ ਕਿ ਮੇਰੀ ਬਾਬੇ ਨੇ ਬਾਂਹ ਫੜ ਕੇ ਰੱਖੀ। ਮੈਨੂੰ ਅੱਠ ਨੌ ਸਾਲ ਹੋ ਗਏ ਇੰਡਸਟਰੀ 'ਚ, ਮੇਰੀ ਹੁਣ ਫਿਲਮ ਆਈ ਹੈ ਜਾ ਕੇ। ਮੈਂ ਬਹੁਤ ਮਿਹਨਤ ਕੀਤੀ ਹੈ। ਹਾਂ, ਅਤੇ ਮੈਂ ਬਹੁਤ ਖੁਸ਼ ਵੀ ਹਾਂ।
ਐਂਡ ਨਹੀਂ, ਸਾਨੂੰ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਤੇ ਤੇ ਪਰਫਾਰਮ ਵੀ ਬਹੁਤ ਵਧੀਆ ਕੀਤਾ ਹੈ। ਇਹ ਉਹੀ ਗੱਲ ਹੈ, ਇਹ ਸਿਰਫ ਦਸ।
ਵਾਹ ਵਾਹ। ਅੱਛਾ, ਮੈਂ ਅੱਜ ਇੱਕ ਨਵੀਂ ਸ਼ਾਇਰੀ ਕਰਨ ਲੱਗੀ ਹਾਂ। ਇਹ ਮੈਂ ਹਾਲੇ ਰਿਕਾਰਡ ਹੀ ਕੀਤੀ ਹੈ, ਉਹ ਪੇਸ਼ਕਸ਼ ਨਹੀਂ ਕੀਤੀ। ਇਹ ਲਾਈਵ ਤੁਹਾਡੇ ਹਾਂ, ਸ਼ਾਇਰੀ ਲਾਂਚ ਵੀ ਹੋ ਰਹੀ ਹੈ।
ਟ੍ਰੇਲਰ ਦੇ ਨਾਲ ਸ਼ਾਇਰੀ ਲਾਂਚ ਹੋਈ।
ਬਦਲ ਗਿਆਂ ਦਾ ਹੱਲ ਨਹੀਂ ਕੋਈ, ਰੁੱਸਿਆਂ ਨੂੰ ਤਾਂ ਬੰਦਾ ਚੱਲ ਮਨਾ ਵੀ ਸਕਦਾ ਹੈ। ਸੋਹਾਂ ਕੋਈ ਜ਼ਹਿਰ ਤੇ ਨਹੀਂ ਨਾ, ਜਿਹਦਾ ਜਦ ਦਿਲ ਕਰੇ ਖਾ ਵੀ ਸਕਦਾ ਹੈ। ਸੁਣ, ਐਵੇਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਈਦਾ, ਗੱਲਾਂ ਗੱਲਾਂ ਨਾਲ ਬੰਦਾ ਰੱਬ ਥੱਲੇ ਲਾਹ ਵੀ ਸਕਦਾ ਹੈ। ਮੁਹੱਬਤ ਵਿੱਚ ਕਿਸੇ ਨੂੰ ਬੰਨ੍ਹ ਕੇ ਨਹੀਂ ਰੱਖੀਦਾ, ਜਿਹਦਾ ਜਦ ਦਿਲ ਕਰੇ ਜਾ ਵੀ ਸਕਦਾ ਹੈ।
ਜਿਵੇਂ ਮੈਂ ਮਾਹੀ ਨੂੰ ਹੁਣੇ ਸਵਾਲ ਪੁੱਛਿਆ ਨਾ ਕਿ ਹੁਣੇ ਰੀਸੈਂਟਲੀ ਪਿਛਲੇ ਦਿਨਾਂ ਵਿੱਚ ਹੀ ਸਾਰੀ ਟੀਮ ਨਾਲ ਹੀ ਜਿਵੇਂ ਅਸੀਂ ਵਿਚਰਦੇ ਰਹਿੰਦੇ ਹਾਂ, ਹੈ ਨਾ, during the time of other films promotions, and ਹਰ ਇੱਕ ਵਾਰੀ ਸਾਨੀ ਸਾਹਿਬ ਵੱਲੋਂ ਵੀ ਜਾਂ ਮਨਵੀਰ ਬਾਈ ਨਾਲ ਜਿਵੇਂ ਵੀ ਗੱਲ ਹੁੰਦੀ ਆ, ਅ, ਇਸ ਫਿਲਮ ਦਾ ਜ਼ਿਕਰ ਜ਼ਰੂਰ ਹੁੰਦਾ ਹੈ। ਐਂਡ ਜਦੋਂ ਇਸ ਫਿਲਮ ਦੇ ਦੌਰਾਨ ਅਸੀਂ ਮਿਲਣਾ ਸ਼ੁਰੂ ਕੀਤਾ ਹੈ, ਲਾਸਟ ਟਾਈਮ ਆਪਾਂ ਜਦੋਂ ਮਿਲੇ ਸੀਗੇ, ਅਸੀਂ ਦੇਖ ਪਾ ਰਹੇ ਹਾਂ ਕਿ gurnam ਦੇ ਚਿਹਰੇ ਤੇ ਨਾ ਇੱਕ ਅਲੱਗ ਤਰ੍ਹਾਂ ਦੀ ਇਸ ਫਿਲਮ ਨੂੰ ਲੈ ਕੇ ਖੁਸ਼ੀ ਹੈ ਰਾਦਰ then ਪਿਛਲੀਆਂ ਜਿੰਨੀਆਂ ਫਿਲਮਾਂ ਕੀਤੀਆਂ ਨੇ। ਤਾਂ ਇਹ ਇਸ ਚੀਜ਼ ਦੀ gurnam ਨੂੰ ਬੜੀ ਜ਼ਿਆਦਾ ਹੋਪ ਆ। ਐਂਡ ਮੈਨੂੰ ਐਂ ਲੱਗਦਾ ਕਿ ਇੱਕ ਆਰਟਿਸਟ ਵਾਸਤੇ ਜਦੋਂ ਜ਼ਿੰਦਗੀ 'ਚ ਚੰਗੀ ਟੀਮ ਜੁੜਦੀ ਆ, ਕਿਉਂਕਿ ਮੈਨੂੰ ਐਂ ਲੱਗਦਾ ਕਿ ਟੀਮ ਦਾ ਤੁਹਾਡੀ ਜ਼ਿੰਦਗੀ 'ਚ ਜੁੜਨ ਦਾ ਬੜਾ ਵੱਡਾ ਯੋਗਦਾਨ ਰਿਹਾ। ਕਿਸੇ ਪਾਸੇ ਚੀਜ਼ਾਂ ਨਹੀਂ ਵੀ ਸੈਟਲ ਹੋਈਆਂ, ਕਿਸੇ ਪਾਸੇ ਚੀਜ਼ਾਂ ਸੈਟਲ ਵੀ ਹੋਈਆਂ ਨੇ। ਤਾਂ ਇਸ ਫਿਲਮ ਦਾ ਮੈਂ ਦੇਖ ਪਾ ਰਿਹਾ ਕਿ gurnam ਦੇ ਅੰਦਰ ਇੱਕ ਕੌਨਫੀਡੈਂਟ ਕੌਨਫੀਡੈਂਸ ਵੀ ਹੈਗਾ ਆ ਕਿ ਆਪਦੀ ਇਸ ਪ੍ਰੋਜੈਕਟ ਨੂੰ ਲੈ ਕੇ, ਐਂਡ ਖੁਸ਼ੀ ਵੀ ਹੈਗੀ ਆ ਕਿ ਵਾਕਈ ਹੀ ਇਹਦੇ 'ਚ ਮੇਰਾ ਆਪਦੇ ਕਰੈਕਟਰ ਦਾ ਮਤਲਬ ਕਿ ਬੜੇ ਬਿਹਤਰ ਤਰੀਕੇ ਨਾਲ ਯੂਜ਼ ਕੀਤਾ ਗਿਆ, ਐਂਡ ਜਿੰਨਾ ਵੀ ਮੇਰੀ ਟੀਮ ਮੈਨੂੰ ਮਿਲੀ ਆ, ਉਹ ਬੜੀ ਹੀ ਜ਼ਿਆਦਾ ਅੱਛੀ ਟੀਮ ਮਿਲੀ ਹੈ ਜਿਹੜੀ ਐਕਚੁਅਲ 'ਚ ਫਿਲਮ ਤੇ ਵਰਕ ਕਰਨਾ ਚਾਹੁੰਦੀ ਆ। ਤੁਸੀਂ ਇਸ ਇਸ ਚੀਜ਼ ਨੂੰ ਕਿਵੇਂ ਇਹਨੂੰ ਫੀਲ ਕਰ ਰਹੇ ਹੋ ਇਸ ਟਾਈਮ?
ਯਾਰ ਆਫ ਕੋਰਸ ਇਹ ਤਾਂ ਅਹ, ਬੜੀ ਸਿੰਪਲ ਜਿਹੀ ਗੱਲ ਹੈ ਕਿ ਅਹ, ਤੁਹਾਨੂੰ ਕੌਨਫੀਡੈਂਸ ਅੰਦਰੋਂ ਹੀ ਆਉਂਦਾ ਹੈ, ਹਨਾ। ਤੁਸੀਂ ਕਦੀ ਵੀ ਮਤਲਬ ਮੈਂ ਇਹ ਨਹੀਂ ਆਪਣੇ ਆਪ ਨੂੰ ਆਪਣੇ ਆਪ ਨੂੰ ਬੰਦਾ ਝੂਠ ਨਹੀਂ ਬੋਲ ਸਕਦਾ ਕਿ ਯਾਰ ਨਹੀਂ, ਮੈਂ ਇਸ ਪ੍ਰੋਜੈਕਟ ਲਈ ਵੀ ਸੇਮ ਕੌਨਫੀਡੈਂਸ ਰੱਖਣਾ ਜਿਹੜਾ ਮੈਂ ਰੋਜ਼ ਰੋਜ਼ੀ ਲਈ ਰੱਖ ਰਿਹਾ। ਉਹ ਕੌਨਫੀਡੈਂਸ ਆਪਣੇ ਆਪ ਹੀ ਆਉਂਦਾ। ਜਿਵੇਂ ਹੁਣੇ ਟ੍ਰੇਲਰ ਰਿਲੀਜ਼ ਹੋਣਾ ਸੀ ਤਾਂ ਸਾਰੇ ਪੁੱਛ ਰਹੇ ਸੀ, ਆਫ ਕੋਰਸ ਮਾਹੀ, ਪ੍ਰਾਂਜਲ ਇਹਨਾਂ ਦੀ ਪਹਿਲੀ ਫਿਲਮ ਹੈ, I can imagine ਕਿ ਪਹਿਲੀ ਫਿਲਮ ਦਾ ਟ੍ਰੇਲਰ ਦੇਖਣਾ, ਸਾਨੂੰ ਤਾਂ ਦਿਖਾਇਆ ਨਹੀਂ ਸੀ ਟ੍ਰੇਲਰ ਸਾਡੇ ਪ੍ਰੋਡਿਊਸਰਾਂ ਨੇ ਐਵੇਂ। ਸੋ ਬਟ ਬੜਾ ਸਪੈਸ਼ਲ ਲੱਗਦਾ, ਨਰਵਸ ਨਹੀਂ ਹੁੰਦਾ, ਪਰ ਮੈਂ ਜੈਨੂਅਨਲੀ ਮੈਂ ਬਿਲਕੁਲ ਨਰਵਸ ਨਹੀਂ ਆ। ਪਤਾ ਨਹੀਂ ਮੈਂ ਨਰਵਸ ਹੁੰਨਾ ਪ੍ਰੋਜੈਕਟਸ ਲਈ, ਮੂਵੀਜ਼ ਲਈ ਬਹੁਤ ਹੁੰਦਾ, ਪਰ ਮਨਵੀਰ ਵੀਰੇ ਨੇ ਕਿਹਾ ਮੈਂ ਨਰਵਸ ਹਾਂ। ਮੈਨੂੰ ਮੈਨੂੰ ਲੱਗਦਾ ਕਿ ਨਹੀਂ ਹਾਂ ਮੈਂ ਨਰਵਸ, ਔਰ ਆਮ ਬਲੈਸਡ ਕਿ ਮੈਂ ਇਹ ਫੀਲ ਨਹੀਂ ਕਰ ਰਿਹਾ, ਕਿਉਂਕਿ ਜਦੋਂ ਮੈਂ ਨਰਵਸ ਹੁੰਦਾ ਤਾਂ ਮੈਨੂੰ ਮੇਰੀ ਨਰਵਸਨੈਸ ਤੋਂ ਹੋਰ ਜ਼ਿਆਦਾ ਡਰ ਲੱਗਦਾ। ਮੈਂ ਬਹੁਤ ਕੌਨਫੀਡੈਂਟ ਹਾਂ। ਮਤਲਬ ਇਹ ਫਿਲਮ ਤੁਸੀਂ ਥੀਏਟਰ 'ਚ ਦੇਖੋਗੇ, ਸਾਡੇ ਕੋਲ ਇੰਨੀਆਂ ਚੀਜ਼ਾਂ ਸੀਗੀਆਂ, ਅਸੀਂ ਕੱਟ ਹੀ ਨਹੀਂ ਪਾਏ ਟ੍ਰੇਲਰ ਦੇ ਵਿੱਚ, ਹਨਾ, ਕਿਉਂਕਿ ਹਰ ਹਰ ਸੀਨ ਇੱਦਾਂ ਦਾ ਆਪਣੇ ਆਪ 'ਚ ਇੱਕ ਫਿਲਮ ਹੈ, ਹਰ ਇੱਕ ਸੀਨ। ਸੋ ਮੈਂ ਬਹੁਤ ਖੁਸ਼ ਨਸੀਬ ਹਾਂ ਕਿ ਸਾਰੀ ਟੀਮ, ਸਾਨੀ ਸਾਹਿਬ, ਮਨਵੀਰ ਬਾਈ, ਪ੍ਰੀਤ ਸੰਘਰੇੜੀ ਜਿਹੜਾ ਜਿਹਨੇ ਸਟਾਰਟ ਕੀਤੀ ਹੈ ਫਿਲਮ, ਮਨਵੀਰ ਬਾਈ ਨੇ ਬਹੁਤ ਮਿਹਨਤ ਕੀਤੀ, ਅਸੀਂ ਸਾਰਿਆਂ ਨੇ ਸਕ੍ਰਿਪਟ 'ਤੇ, ਔਰ ਅਸੀਂ ਬੜੇ ਲੱਕੀ ਹਾਂ ਕਿ ਸਾਨੂੰ ਇਹ ਮਤਲਬ ਐਪਰੋਪ੍ਰੀਏਟ ਕਾਸਟ ਮਿਲੀ ਹੈ। ਪ੍ਰਾਂਜਲ, ਮਾਹੀ, ਆਪਣਾ ਸਾਡਾ ਸ਼ਰਨ ਬਾਈ, ਅੰਮ੍ਰਿਤ ਬਾਈ, ਕਰਮਜੀਤ ਭਾਜੀ। ਸੋ ਹਰ ਇੱਕ ਆਰਟਿਸਟ ਉਨਾ ਹੀ ਇੰਪੋਰਟੈਂਟ ਹੈ ਇਸ ਫਿਲਮ 'ਚ।
ਇੱਕ ਚੀਜ਼ ਮੈਂ ਹੋਰ ਐਡ ਆਨ ਕਰਨੀ ਚਾਹੂੰਗਾ, ਸੌਰੀ ਜਸਵੀਰ, ਇੰਟਰਰਪਟ ਅ ਇਹ ਵੀ ਚੀਜ਼ ਬੜੀ ਸੋਹਣੀ ਹੋ ਰਹੀ ਹੈ ਕਿ I think ਇਹ ਫਸਟ ਟਾਈਮ ਇਹਦਾ ਟ੍ਰੇਲਰ ਹੋਇਆ ਜਿਹੜਾ ਚਾਰ ਸਿਟੀਜ਼ ਵਿੱਚ ਅਲੱਗ-ਅਲੱਗ ਲਾਂਚ ਹੋ ਰਿਹਾ,
ਹਾਂ
ਜੀ।
ਤਾਂ ਇੱਕ ਬੜਾ ਵਧੀਆ ਇਨੀਸ਼ੀਏਟਿਵ ਆ ਸਾਨੀ ਸਾਹਿਬ ਵੱਲੋਂ ਜਾਂ ਪੂਰੀ ਟੀਮ ਵੱਲੋਂ ਵੀ। ਤਾਂ ਮੈਂ ਇਹਦੇ ਬਾਰੇ ਸਾਨੀ ਸਾਹਿਬ ਵੱਲੋਂ ਵੀ ਜ਼ਰੂਰ ਪੁੱਛਣਾ ਚਾਹੂੰਗਾ ਕਿ ਭਾਜੀ, ਇਹ ਐਕਚੁਅਲ ਸਾਨੂੰ ਬੜੀ ਵਧੀਆ ਚੀਜ਼ ਲੱਗੀ ਹੈ ਕਿ ਸੇਮ ਡੇ ਚਾਰ ਸਿਟੀਜ਼ ਅਲੱਗ-ਅਲੱਗ।
ਜਲੰਧਰ ਜਾਵਾਂਗੇ, ਅੰਮ੍ਰਿਤਸਰ ਜਾਵਾਂਗੇ, ਬਟ ਇਹ ਮੈਨੂੰ ਲੱਗਦਾ ਕਿ ਸਾਡਾ ਸਾਰਾ ਦਾ ਹੋਮ ਟਾਊਨ ਸੀਗਾ ਇਹ ਇਹ ਸਾਡੀ ਸਾਰਿਆਂ ਦੀ ਕਰਮ ਭੂਮੀ ਹੈ। ਇੱਥੋਂ ਅਸੀਂ ਸਟਾਰਟ ਕੀਤਾ ਜਸਟ ਇਸ ਕਰਕੇ ਕਿ ਤੁਹਾਡੀਆਂ ਬੈਸਟ ਵਿਸ਼ੇਸ ਤੇ ਬਲੇਸਿੰਗ ਲੈ ਕੇ ਅਸੀਂ ਅੱਗੇ ਵਧੀਏ। So please be with the film even after release of the film. Thank you so much.
Right, so ਹੁਣੇ
ਹੁਣ ਬਹੁਤ ਜਗ੍ਹਾ ਆ ਗਿਆ ਤੇ ਪ੍ਰੈਸ਼ਰ ਬਣ ਜਾਂਦਾ ਇੱਕ, ਕਿ ਨਹੀਂ? ਤੇ ਮੈਨੂੰ ਇਹ ਲੱਗਦਾ ਵੀ ਹਾਂ, ਕਿਤੇ ਨਾ ਕਿਤੇ ਮੈਂ ਹੋਰ ਵਧੀਆ ਕਰ ਸਕਦਾ ਸੀ, ਜਾਂ ਮਤਲਬ ਹਰੇਕ ਜਿਵੇਂ ਅਸੀਂ ਵੀਡੀਓਜ਼ ਬਣਾਉਂਦੇ ਹਾਂ ਟੋਕਰਾ ਟੀ ਵੀ 'ਤੇ, ਸਾਨੂੰ ਲੱਗਦਾ ਵੀ ਯਾਰ ਕੁਛ ਹੋਰ ਇੰਪਰੂਵ ਹੋ ਸਕਦਾ ਸੀ, ਜਿੱਦਾਂ ਕੰਮ ਹੈ you know, ਤੇ ਉਹ ਚੀਜ਼ ਹੋਰ ਲੈ ਲਓ ਮਾਈਕ ਮੇਰੇ ਤੋਂ, ਮੈਂ ਹੋਰ ਹੋਰ ਮਤਲਬ ਹੈ ਨਹੀਂ ਮੇਰੇ ਕੋਲ ਸਿਸਟਮ ਤੇ।
ਪਰ ਤੁਸੀਂ ਤਾਂ ਮੈਨੂੰ ਕਿਹਾ ਸੀਗਾ ਵੀ ਇੱਕ ਵਾਰੀ ਮੇਰੇ ਕੋਲ ਕੁਐਸਚਨ ਪੁੱਛ ਲਈ, ਫਿਰ ਮਾਈਕ ਛੱਡਣਾ ਨਹੀਂ ਹੈ।
ਨਹੀਂ ਨਹੀਂ ਬਾਈ, ਮੈਂ ਸੱਚੀ ਮਤਲਬ ਹੁਣ ਜਿਵੇਂ ਮੈਮ ਨੇ ਕਿਹਾ ਵੀ ਮੇਰੀ ਪਹਿਲੀ ਫਿਲਮ ਆ ਤੇ ਉਹੀ ਚੀਜ਼ ਆ, ਬਸ ਮੈਂ ਸ਼ਾਂਤ ਹੀ ਹੋ ਗਿਆ ਬਾਈ। ਮੈਨੂੰ ਇਹ ਸੀ ਵੀ ਮੇਰੀ ਵਾਰੀ ਨਾ ਆਵੇ ਤੇ ਤੁਸੀਂ ਕਿਉਂ ਐਵੇਂ ਪੰਗਾ ਲਿਆ।
ਇਹ ਸ਼ਰਨ ਨਾ ਸਾਨੂੰ ਦੱਸ ਰਿਹਾ ਕਿ ਮੈਂ ਸਿਰਫ ਕਾਮੇਡੀ ਨਹੀਂ, ਮੈਂ ਸੀਰੀਅਸ ਰੋਲ ਵੀ ਕਰ ਸਕਦਾ।
ਜੀ।
ਮਾਹੀ ਮੈਮ, ਮਾਹੀ ਜੀ,
ਹਾਂਜੀ।
ਤੁਸੀਂ ਨਾ ਤੇ ਬਹੁਤ ਸੋਹਣਾ ਹੈ, ਤੇ ਜਦੋਂ ਤੁਸੀਂ ਉਹਨਾਂ ਨੂੰ ਮਿਲਦੇ ਹੋ, ਕਿਸੇ ਵੀ ਰਾਈਟਰ ਨੂੰ ਮਿਲਦੇ ਹੋ, ਤਾਂ ਉਹ ਤੁਹਾਡੀ ਮੈਂ ਫੀਲਿੰਗ ਜਾਣਨਾ ਚਾਹੁੰਦਾ ਕਿ ਜਦੋਂ gurnam ਬਾਈ ਨੂੰ ਤੁਸੀਂ ਐਜ਼ ਏ ਰਾਈਟਰ ਉਹਨਾਂ ਨੂੰ ਮਿਲੇ ਜਾਂ
ਮੈਨੂੰ ਨਾ, ਹੈਲੋ, ਇੱਥੇ ਨੇੜੇ ਰੱਖ ਕੇ ਬੋਲਣਾ ਪੈਣਾ। ਮੈਨੂੰ ਨਾ ਜਦੋਂ ਮੈਂ gurnam ਜੀ ਨੂੰ ਮਿਲਦੀ ਹਾਂ, ਇਹਨਾਂ ਦੇ ਤਿੰਨ ਚਾਰ ਕਰੈਕਟਰ ਨੇ। ਮੈਂ ਮਤਲਬ ਇੱਦਾਂ ਨਹੀਂ ਕਹਿ ਰਹੀ, ਕੋਈ ਬੁਰਾਈ ਨਹੀਂ ਕਰ ਰਹੀ, ਪਰ ਰਾਈਟਰ ਬੰਦਾ ਨਾ ਅਜੀਬ ਹੀ ਹੁੰਦਾ, ਜਿੱਦਾਂ ਜਾਂ ਤਾਂ ਉਹ ਬਹੁਤ ਜ਼ਿਆਦਾ ਖੁਸ਼ ਮਿਜ਼ਾਜ ਹੁੰਦਾ ਜਾਂ ਉਹ ਦੇਬੀ ਭਾਜੀ ਵਰਗੇ ਹੁੰਦੇ ਆ, ਚੁੱਪ ਇੱਦਾਂ ਨੋਰਮਲ। ਦੋ ਤਰ੍ਹਾਂ ਦੇ ਰਾਈਟਰ ਹੁੰਦੇ। ਇਹ ਪਤਾ ਨਹੀਂ ਕਿੱਦਾਂ ਦੇ ਰਾਈਟਰ ਨੇ, ਇਹ ਅਜੀਬ ਨੇ, ਕਿਉਂਕਿ ਇਹ ਤਿੰਨ ਕੰਮ ਸੰਭਾਲਦੇ ਆ ਨਾ, ਸਿੰਗਰ ਵੀ, ਐਕਟਰ ਵੀ ਤੇ ਫਿਰ ਰਾਈਟਰ ਵੀ, ਤਾਂ ਕਰਕੇ ਆਓ ਪ੍ਰੋਡਿਊਸਰ ਵੀ। ਦੇਖਿਆ, ਚਾਰ ਕਰੈਕਟਰ ਕੰਪਲੀਟ ਹੋ ਗਏ, ਕੰਪਲੀਟ ਹੋ ਗਏ। ਤਾਂ ਕਰਕੇ ਮੈਨੂੰ ਥੋੜ੍ਹੇ ਡਿਫਰੈਂਟ ਲੱਗਦੇ। ਇਹ ਇਹਨਾਂ ਦੀ ਸ਼ਕਲ ਤੋਂ ਲੱਗਦਾ ਨਹੀਂ ਵੀ ਇਹ ਰਾਈਟਰ ਹੋਣਗੇ, ਪਰ ਇਹਨਾਂ ਨੇ ਬਹੁਤ ਸੋਹਣੇ ਗਾਣੇ ਲਿਖੇ ਆ। ਮੈਨੂੰ ਇਹਨਾਂ ਨੇ ਦੱਸਿਆ ਵੀ ਜਿਹੜਾ ਆਪਣੀ ਫਿਲਮ 'ਚ ਗਾਣਾ ਉਹ ਮੈਂ ਲਿਖਿਆ। ਮੈਂ ਕਿਹਾ ਸੱਚੀ ਤੁਸੀਂ ਲਿਖਿਆ? ਪਰ ਚਲੋ, ਕਹਿੰਦੇ ਹੁੰਦੇ ਆ, ਪਤਾ ਬਾਹਰੋਂ ਨਹੀਂ ਦਿਖਦਾ ਬੰਦਾ ਵੀ ਕਿੱਦਾਂ ਦਾ, ਪਤਾ ਲੱਗ ਜਦੋਂ ਮਤਲਬ ਫੀਲ ਹੁੰਦਾ ਤਾਂ ਹੀ ਪਤਾ ਲੱਗਦਾ।
ਨਹੀਂ, ਮੈਂ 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 ਕਦੀ ਵੀ ਪ੍ਰਿਟੈਂਡ ਨਹੀਂ ਕਰਦਾ। ਮੈਂ ਤਾਂ ਆਪਦੇ ਗਾਣਿਆਂ 'ਚ ਆਪਦਾ ਨਾਮ ਵੀ ਨਹੀਂ ਪਾਉਂਦਾ, ਮੈਂ ਕਦੀ ਰਾਈਟਰ ਨਹੀਂ ਸਮਝਦਾ।
ਹਾਂ,
ਭਾਈ ਮਾਈਕ 'ਚ ਬੋਲ।
ਤਾਂ ਹੀ ਮੈਂ ਕਹਿਣਾ ਕਿ ਡਿਫਰੈਂਟ ਸ਼ੇਡਡ ਨੇ। ਹਾਲੇ ਤੁਸੀਂ ਇੰਨਾ ਕੁ ਮਿਲੇ ਹੋ, ਮੈਂ ਸਮਾਂ ਬਿਤਾਇਆ।
ਮੈਨੂੰ ਇਹ ਲੱਗਦਾ ਸ਼ਾਇਰ ਬੜੇ ਹੈਵੀ ਜਿਹੇ ਵਰਡ ਨੇ।
ਹਾਂ
ਤੁਸੀਂ ਬੜੇ ਡੂੰਘੇ ਰਾਈਟਰ ਹੋ ਨਾ, ਜਿਹੜੇ ਬੜੇ ਡੂੰਘੇ ਹੁੰਦੇ ਨੇ, ਉਹ ਆਪਣਾ ਨਾਮ ਨਹੀਂ ਅੱਗੇ ਰੱਖਦੇ ਹੈਗੇ।
ਹਾਂ, ਇਹ ਕਦੇ ਕਦੇ ਡੂੰਘਾਈ 'ਚ ਹੀ ਚਲੇ ਜਾਂਦੇ ਆ, ਇਹ ਪਤਾ ਨਹੀਂ ਹੁੰਦਾ ਕਿ ਕੀ ਕੀ ਕਰ ਰਹੇ ਆ। ਸੱਚੀ ਗੱਲ ਹੈ।
ਹੈਲੋ ਮਾਹੀ, ਮੇਰਾ ਸਵਾਲ ਹੈ ਤੁਹਾਨੂੰ, ਜਿਹੜਾ ਤੁਹਾਡਾ ਰੋਲ ਹੈ, ਉਹ ਮੈਨੂੰ ਲੱਗਦਾ ਵੀ ਸਾਰੇ ਨਾਲੋਂ ਜਿਹੜਾ ਔਖਾ ਤੁਹਾਡੇ ਥੋੜ੍ਹੀ ਅੱਖਾਂ ਤੋਂ ਮੈਂ ਸੀਨ ਦੇਖੇ ਸੀ, ਮੈਨੂੰ ਲੱਗਾ ਵੀ ਮੈਨੂੰ ਦਿਲ ਨੂੰ ਥੋੜ੍ਹੀ ਜਿਹੜੀ ਐਕਟਿੰਗ ਹੋ ਗਈ ਵੀ ਇਹਦੇ ਬਾਰੇ ਦੱਸੋ, ਤੁਸੀਂ ਉਹਨਾਂ ਨੂੰ ਮਿਲ ਕੇ ਆਏ ਸੀ ਆਰਕੈਸਟਰਾ ਦੇ ਵਿੱਚ ਪੂਰੀ ਤਰ੍ਹਾਂ ਸਟੱਡੀ ਕੀਤੀ ਸੀ ਕਿ ਕਿੱਦਾਂ?
ਹਾਂਜੀ ਹਾਂਜੀ। ਨਹੀਂ ਨਹੀਂ, ਮੈਂ ਕਿਸੇ ਨੂੰ ਨਹੀਂ ਮਿਲੀ, ਕਿਸੇ ਨੂੰ ਨਹੀਂ ਮਿਲੀ ਮੈਂ।
ਹਾਂਜੀ।
ਪ- ਪਤਾ ਨਹੀਂ ਮੈਨੂੰ ਇੱਦਾਂ ਲੱਗਿਆ ਕਿ ਇੱਕ ਆਰਕੈਸਟਰਾ ਵਰਡ ਉਹੀ ਹੈ, ਬਸ ਹੋਣਾ ਹੀ ਨਹੀਂ ਚਾਹੀਦਾ।
ਭਾਜੀ ਨਹੀਂ ਬੋਲਦਾ।
ਉਹ ਵੀ ਇੱਕ ਆਪਣੀ ਜੋਬ ਕਰਦੇ ਆ ਐਜ਼ ਅ ਆਰਟਿਸਟ, ਉਹ ਸਟੇਜ ਆਰਟਿਸਟ ਕਹਿ ਲਓ। ਤਾਂ ਮੈਨੂੰ ਇੱਦਾਂ ਲੱਗਦਾ ਕਿ ਜੋ ਰੋਜ਼ੀ ਹੈਗੀ ਹੈ, ਜੋ ਤੁਸੀਂ ਦੇਖੀ ਹੈ, ਮ- ਇੱਕ ਜੋਬ ਥੋੜ੍ਹੀ ਡਿਫਰੈਂਟ ਹੈ ਮੇਰੀ ਰੋਜ਼ੀ ਨਾਲੋਂ, ਬਟ ਕਰੈਕਟਰ ਮੇਰਾ ਸੇਮ ਇਹੋ ਜਿਹਾ ਹੀ ਹੈ। ਜਿਹੜੇ ਮੈਨੂੰ ਜਾਣਦੇ ਨੇ ਉਹ ਉਹਨਾਂ ਨੇ ਬੁੱਝ ਲਿਆ ਹੋਣਾ ਵੀ ਯਾਰ ਇਹ ਤਾਂ ਹੂਬਹੂ ਮਾਹੀ ਵਰਗੀ ਹੈ। ਤਾਂ ਮੈਨੂੰ ਕੁਛ ਵੀ ਐਕਸਟਰਾ ਨਹੀਂ ਕਰਨਾ ਪਿਆ। ਹਾਂਜੀ, ਬਾਕੀ ਮੈਂ ਮੇਰੀ ਡਾਇਰੈਕਟਰ ਸਰ ਨੇ ਬਹੁਤ ਹੈਲਪ ਕੀਤੀ ਹੈ, ਮਨਵੀਰ ਸਰ। ਮੈਂ ਮਤਲਬ ਮੈਨੂੰ ਪਤਾ ਨਹੀਂ ਕਿਉਂ ਸੈੱਟ 'ਤੇ ਸਿਰਫ ਉਹਨਾਂ ਨੂੰ ਹੀ ਮਿਲਣ ਦਾ ਚਾਅ ਹੁੰਦਾ ਸੀ ਵੀ ਮੈਂ ਉਹਨਾਂ ਨੂੰ ਮਿਲਾਂ ਅਤੇ ਮੈਨੂੰ ਹੋਰ ਵੀ ਕੁਝ ਸਿੱਖਣ ਨੂੰ ਮਿਲੇ। ਆਪਾਂ ਪਹਿਲਾਂ ਇੱਕ ਹੋਰ ਵੀ ਗੱਲ ਇਹਨਾਂ ਦੀ ਬਹੁਤ ਚੰਗੀ ਹੈ, ਪਹਿਲਾਂ ਤੁਸੀਂ ਕਰੋ, ਤੁਸੀਂ ਕਿਵੇਂ ਕਰਦੇ ਹੋ, ਫਿਰ ਮੈਂ ਪੁੱਛਣਾ, ਫਿਰ ਉਹਨਾਂ ਨੇ ਮੈਨੂੰ ਹੋਰ ਚੇਂਜ ਕਰਨਾ ਵੀ ਨਹੀਂ ਠੀਕ ਹੈ, ਵੀ ਤੁਸੀਂ ਇਹਦੇ 'ਚ ਹੋਰ ਇੱਦਾਂ ਇੱਦਾਂ ਚੀਜ਼ਾਂ ਐਡ ਔਨ ਕਰ ਸਕਦੇ ਹੋ। ਤਾਂ ਮੈਂ ਮੈਂ ਬਹੁਤ ਲੱਕੀ ਹਾਂ ਕਿ ਮੈਨੂੰ ਪਹਿਲੀ ਫਿਲਮ 'ਚ ਹੀ ਇੰਨਾ ਵਧੀਆ ਡਾਇਰੈਕਟਰ ਮਿਲਿਆ ਹੈ ਨਾ, ਬਹੁਤ ਕੁਝ ਸਿੱਖਣ ਨੂੰ ਮਿਲਿਆ।
Gurnam, ਇਧਰ ਸਤਿ ਸ਼੍ਰੀ ਅਕਾਲ।
ਹੈਲੋ ਜੀ, ਕੀ ਹਾਲ?
Simran, comedy, is it romance or is it Rose ਤੇ ਰੋਜ਼ੀ ਦੀ ਨੋਕ ਝੋਕ?
ਇਹ ਚਾਰੋਂ ਚੀਜ਼ਾਂ। ਆਡੀਅੰਸ ਮਤਲਬ ਕਈ ਵਾਰੀ ਹੁੰਦਾ ਕਿ ਅਸੀਂ ਦੇਖ ਅਸੀਂ ਸੋਚ ਕੇ ਜਾਂਦੇ ਹਾਂ ਕਿ ਯਾਰ ਇਹ ਕਾਮੇਡੀ ਫਿਲਮ ਹੈ, ਅਸੀਂ ਹੱਸਣ ਲਈ ਜਾ ਰਹੇ ਹਾਂ। ਕੋਈ ਫਿਲਮ ਇਮੋਸ਼ਨਲ ਹੁੰਦੀ ਹੈ ਤੇ ਅਸੀਂ ਉਸ ਤਰ੍ਹਾਂ ਦੀ ਫੀਲ ਨਾਲ ਜਾਂਦੇ ਹਾਂ ਕਿ ਯਾਰ it's an emotional ਜਾਂ ਰੋਮਾਂਟਿਕ ਇਮੋਸ਼ਨਲ ਮੂਵੀ। ਇਹਦੇ 'ਚ ਜਿਹੜਾ ਵੀ ਇਮੋਸ਼ਨ ਜਦ ਵੀ ਆਊਗਾ, ਉਹ ਆਪਣੇ ਆਪ 'ਚ ਬੈਸਟ ਹੈ। ਸੋ ਤੁਸੀਂ ਕਾਮੇਡੀ ਨੂੰ ਵੀ ਬਹੁਤ ਇੰਜੋਏ ਕਰੋਗੇ, ਤੁਸੀਂ ਇਮੋਸ਼ਨਸ ਨੂੰ ਵੀ ਇੰਜੋਏ ਕਰੋਗੇ, ਤੁਸੀਂ ਜਿਹੜੇ ਪੇਂਡੂ ਰਿਸ਼ਤੇ ਆ ਆਪਣੇ ਉਹਨਾਂ ਨੂੰ ਵੀ ਇੰਜੋਏ ਕਰੋਗੇ। ਆਫ ਕੋਰਸ ਰੋਜ਼ ਰੋਜ਼ੀ ਤੇ ਗੁਲਾਬ ਹੈ ਤਾਂ ਉਹਨਾਂ ਤਿੰਨਾਂ ਦੀ ਕਹਾਣੀ ਤਾਂ ਤੁਹਾਨੂੰ ਤੁਹਾਡੇ ਦਿਮਾਗ ਨੂੰ ਇੱਕਦਮ ਬੰਨ੍ਹ ਕੇ ਰੱਖ ਦੇਗੀ ਯਾਰ ਹੁਣ ਅੱਗੇ ਕੀ ਹੋਊਗਾ।
ਜੀ ਗੁਰਨਾਮ।
ਤੇ ਗੁਰਨਾਮ, ਐਜ਼ ਐਨ ਐਕਟਰ ਤੁਹਾਨੂੰ ਐਕਸਪੈਰੀਮੈਂਟ ਕਰਨ ਦਾ ਕਿੰਨਾ ਕੁ ਮੌਕਾ ਮਿਲਿਆ? ਜਦੋਂ ਕੋਈ ਐਕਟਰ ਫਿਲਮ ਕਰਦਾ ਹੈ, ਉਹ ਲੁੱਕਸ ਵਾਈਜ਼ ਵੀ ਐਕਸਪੈਰੀਮੈਂਟ ਕਰਦਾ, ਸ਼ੇਡਸ ਵੀ ਹੁੰਦੇ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ as an actor, as an singer?
ਇਸ ਰੋਜ਼ ਰੋਜ਼ੀ ਤੇ ਗੁਲਾਬ ਐਕਚੁਅਲੀ ਇਸ ਤਰ੍ਹਾਂ ਦੀ ਫਿਲਮ ਹੈ ਕਿ ਅਸੀਂ ਜਦੋਂ ਕਾਸਟਿੰਗ ਕੀਤੀ ਜਾਂ ਇਹ ਫਿਲਮ ਅਸੀਂ ਸਟਾਰਟ ਕੀਤੀ ਤਾਂ ਇਹਦੇ 'ਚ ਜਿਵੇਂ ਮਾਹੀ ਨੇ ਦੱਸਿਆ ਕਿ ਮਾਹੀ ਦਾ ਕੈਰੈਕਟਰ ਬਹੁਤ ਉਸ ਤਰ੍ਹਾਂ ਦਾ ਹੀ ਹੈ। ਤਾਂ ਮਤਲਬ ਅਕਸਰ ਇਹ ਕਿਹਾ ਜਾਂਦਾ ਫਿਲਮ ਲਾਈਨ 'ਚ ਕਿ ਫਿਲਮ ਉੱਥੇ ਹੀ ਕੰਪਲੀਟ ਹੋ ਜਾਂਦੀ, ਤੁਸੀਂ ਕੈਰੈਕਟਰਸ ਡਨ ਕਰ ਲੈਂਦੇ ਹੋ। ਤੇ ਮੇਰਾ ਕੈਰੈਕਟਰ ਵੀ ਤੁਹਾਨੂੰ ਕੋਈ ਬਹੁਤ ਐਵੇਂ ਮੈਂ ਐਵੇਂ ਕਹਿੰਦਾ ਕਿ ਮੈਂ ਬਹੁਤ ਐਕਸਪੈਰੀਮੈਂਟਲ ਲੁੱਕ 'ਚ ਆਇਆ ਇਸ 'ਚ, ਜੋ ਜਿਹੜੀ ਜਿਹੜੇ ਗੁਰਨਾਮ ਨੂੰ ਗੁੱਡੀਆਂ ਪਟੋਲੇ, ਸੁਰਖੀ ਬਿੰਦੀ, ਉਹ ਜੋ ਕੈਰੈਕਟਰ ਨੂੰ ਤੁਸੀਂ ਫੋਲੋ ਕਰਦੇ ਆਏ ਆ, ਹਾਂ ਅਸੀਂ ਉਹੀ ਜਿਹੜੀ ਮਤਲਬ ਹਰ ਇੱਕ ਦੀ ਆਪਣੀ ਇੱਕ ਯੂ ਐਸ ਪੀ ਹੁੰਦੀ ਹੈ ਸ਼ਾਇਦ, ਅਸੀਂ ਬਹੁਤਾ ਕੈਰੈਕਟਰਸ ਨਾਲ ਐਕਸਪੈਰੀਮੈਂਟ ਨਹੀਂ ਕੀਤਾ, ਜੋ ਜਿਸ ਤਰ੍ਹਾਂ ਦਾ ਹੈ ਉਸ ਤਰ੍ਹਾਂ ਦੇ ਤਾਂ ਹੀ ਸ਼ਾਇਦ ਇਹ ਫਿਲਮ ਬਣ ਰਹੀ ਹੈ ਕਿ ਉਹ ਕੈਰੈਕਟਰ ਸਾਰਿਆਂ ਦੇ, ਪ੍ਰਾਂਜਲ ਦਾ ਕੈਰੈਕਟਰ ਉਹਦੇ ਬਹੁਤ ਕਲੋਜ਼ ਹੈ। ਜਿਸ ਦਿਨ ਪ੍ਰਾਂਜਲ ਪਹਿਲੀ ਵਾਰੀ ਅਸੀਂ ਮਤਲਬ ਇਹ ਸੈੱਟ 'ਤੇ ਆਈ ਤੇ ਸਾਨੂੰ ਇੱਕ ਬਹੁਤ ਹੀ ਕਿਊਟ ਕੁੜੀ ਚਾਹੀਦੀ ਸੀ, ਹੈ ਨਾ, ਔਰ ਕਿਸੇ ਨੇ ਸ਼ਾਇਦ ਪ੍ਰਾਂਜਲ ਨੂੰ ਉਸ ਐਂਗਲ ਨਾਲ ਕਦੇ ਨਹੀਂ ਦੇਖਿਆ ਹੋਣਾ ਕਿ ਇਹ ਕਿਊਟ ਹੈ, ਪਰ ਤੁਹਾਨੂੰ ਪ੍ਰਾਂਜਲ ਫਿਲਮ ਦੇ ਵਿੱਚ ਬਹੁਤ ਕਿਊਟ ਲੱਗਦੀ ਹੈ ਔਰ ਉਹ ਕੈਰੈਕਟਰ ਹੀ ਇਸ ਤਰ੍ਹਾਂ ਦਾ। ਮਾਹੀ ਦਾ ਕੈਰੈਕਟਰ ਜਿੰਨਾ ਬੋਲਡ ਹੈ, ਮਾਹੀ ਹੈ ਹੀ ਉੱਦਾਂ ਦੀ। ਮੇਰਾ ਕੈਰੈਕਟਰ ਜਿਵੇਂ ਦਾ ਫਿਲਮ 'ਚ ਹੈ, ਮੈਂ ਵੀ ਉਵੇਂ ਦਾ ਹੀ ਕਹਿ ਸਕਦਾ।
ਤੇ ਮਾਹੀ, ਤੁਸੀਂ ਵੋਡਕਾ ਡਾਇਰੀਜ਼ ਵੀ ਕੀਤੀ ਹੈ, ਬਾਲੀਵੁੱਡ 'ਚ ਵੀ ਕੰਮ ਕਰ ਚੁੱਕੇ ਹੋ ਨਾ, ਦੁੱਲਾ ਭੱਟੀ ਤੋਂ ਡੈਬਿਊ, ਤੇ ਕਿਸ ਤਰ੍ਹਾਂ ਦੇਖਦੇ ਹੋ ਇੰਡਸਟਰੀ ਨੂੰ ਐਜ਼ ਐਨ ਐਕਟਰ?
ਜੀ
ਇਹ ਤੁਸੀਂ ਗਲਤ ਇਨਫੋਰਮੇਸ਼ਨ ਦੇ ਰਹੇ ਹੋ ਥੋੜੀ ਜੀ।
Vodka diaries.
ਨਹੀਂ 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 ਨਹੀਂ, ਉਹ ਸਭ ਗਲਤ ਹੈ। ਉਹ ਕਿਸੇ ਹੋਰ ਦਾ ਨਾਮ ਵੀ ਉੱਥੇ ਹੋਊਗਾ। ਬਾਲੀਵੁੱਡ 'ਚ ਤਾਂ ਮੈਂ ਹਾਲੇ ਗਈ ਵੀ ਨਹੀਂ।
ਜੀ ਗੁਰਨਾਮ ਵੀਰੇ, ਮੇਰਾ ਆਖਰੀ ਸਵਾਲ ਹੈ ਬਸ, ਐਦੋਂ ਮਗਰੋਂ ਫਿਰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਹੋਊ। ਉਹਨੇ ਨਿਊ ਨਿਊਜ਼ ਅਠਾਰਾਂ ਵਾਲੇ ਸਾਹਿਲ ਨੇ ਪੁੱਛਿਆ ਸੀ ਤੁਹਾਨੂੰ ਹਨਾ ਵੀ ਤੁਸੀਂ ਪਹਿਲਾਂ ਵਾਲੀਆਂ ਫਿਲਮਾਂ ਨਾਲੋਂ ਨਾ ਬਾਹਲਾ ਐਕਸਾਈਟਡ ਲੱਗ ਰਹੇ ਹੋ, ਬੜੇ ਰੋਮਾਂਟਿਕ ਲੱਗ ਰਹੇ ਹੋ, ਉਤਸ਼ਾਹਿਤ ਬੜੇ ਲੱਗ ਰਹੇ ਹੋ। ਹੁਣ ਤੁਹਾਡੇ ਵੱਲੋਂ ਜਵਾਬ ਹੈ ਵੀ ਤੁਸੀਂ ਵੱਖ-ਵੱਖ ਪ੍ਰੈਸ ਕਾਨਫਰੰਸਾਂ ਤੇ ਜਾਣਾ, ਟ੍ਰੇਲਰ ਲਾਂਚ ਵੀ ਕਰਨਾ, ਤੁਸੀਂ ਇਹ ਗੱਲ ਕਹਿਣੀ ਹੈ ਉੱਥੇ ਜਾ ਕੇ ਪਟਿਆਲੇ, ਲੁਧਿਆਣੇ ਵੀ ਜਦੋਂ ਦੋ ਦੋ ਬੀਬੀਆਂ ਨਾਲ ਵਿਆਹ ਹੁੰਦੇ ਹੁਣ ਵੀਰੇ ਬੰਦਾ ਉਤਸ਼ਾਹਿਤ ਹੀ ਹੁੰਦਾ ਉੱਥੇ ਜਾ ਕੇ। ਉੱਥੇ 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 ਫਿਰ ਦੇਖੋ ਇਹ ਉਤਸ਼ਾਹ ਤਾਂ ਦੇਖੋ ਡਿਫਰੈਂਟ ਆ। ਪਹਿਲਾਂ ਤੁਹਾਡਾ ਕਦੇ ਦੂਜਾ ਵਿਆਹ ਇਦਾਂ ਹੋਇਆ ਨਹੀਂ ਕਦੇ ਫਿਲਮਾਂ 'ਚ, ਇਹ ਪਹਿਲੀ ਫਿਲਮ ਹੈ, ਠੀਕ ਹੈ। ਇਸ ਕਰਕੇ ਸਾਹਿਲ ਵੀਰੇ, ਗੁਰਨਾਮ ਨੇ ਖੁਸ਼ ਹੋਣਾ ਹੀ ਹੈ ਯਾਰ, ਸੋਹਣੀਆਂ ਸੋਹਣੀਆਂ ਬੀਬੀਆਂ ਨਾਲ ਬੈਠੀਆਂ ਨੇ, ਹੱਦ ਹੋ ਗਈ ਮੇਰੇ ਵਾਲੀ।
ਨਹੀਂ ਨਹੀਂ, ਮੈਂ ਇਹ ਸੋਚ ਰਿਹਾ ਵੀ ਅ, ਅਜੇ ਆਪਾਂ ਇੰਟਰਵਿਊਜ਼ ਬਹੁਤ ਕਰਨੀਆਂ, ਮੈਂ ਭਾਜੀ ਦੇ ਨਾਲ ਦੋ ਤਿੰਨ ਘੰਟੇ ਡਿਸਕਸ਼ਨ ਕਰਦਾ ਕਿ ਮੈਨੂੰ ਜਵਾਬ ਬੈਟਰ ਮਿਲ ਜਾਣਗੇ।
Thank you ਜੀ, thank you, ਮੁਬਾਰਕਾਂ ਜੀ ਤੁਹਾਨੂੰ।
Thank you so much, thank you so much.
ਉਹਨਾਂ ਦੇ ਸਾਲੀਆਂ ਨਾਲ।